Dubai ਭੇਜਣ ਦੇ ਲਾਲਚ ਦੇ ਵਿੱਚ ਬਾਈ ਸਾਲ ਦੇ ਨੌਜਵਾਨਾਂ ਕੋਲੋਂ ਕਰਵਾਤਾ ਕਤਲ। ਬਿਲਕੁਲ ਜੀ, ਸਨਸਨੀਖੇਜ ਵਾਰਦਾਤ ਦਾ ਖੁਲਾਸਾ ਕਰ ਰਹੇ ਹਾਂ ਔਰ ਇਹਨਾਂ ਦਾ ਹੋ ਗਿਆ ਇਹ ਐਨਕਾਊਂਟਰ। ਇਹ ਖਬਰ ਸਾਹਮਣੇ ਆਈ ਹੈ ਅੰਮ੍ਰਿਤਸਰ ਤੋਂ, ਜਿੱਥੇ ਕਿ ਥਾਣਾ ਛੇਹਰਟਾ ਦੇ ਵਿੱਚ ਕੁਝ ਦਿਨ ਪਹਿਲਾਂ ਇਸ ਇਲਾਕੇ ਦੇ ਵਿੱਚ ਅਠਾਰਾਂ ਨਵੰਬਰ ਦੀ ਸਵੇਰ ਨੂੰ ਗੋਲੀਆਂ ਚੱਲੀਆਂ ਸੀ। ਉਸ ਵੇਲੇ ਵਰਿੰਦਰ ਸਿੰਘ ਨਾਮ ਦੇ ਇੱਕ ਸ਼ਖਸ ਦੇ ਉੱਤੇ ਗੋਲੀਆਂ ਚੱਲੀਆਂ ਸੀ। ਦੋ ਬੱਚਿਆਂ ਨੂੰ ਸਕੂਲ ਛੱਡ ਕੇ ਵਾਪਸ ਆ ਰਿਹਾ ਸੀ ਔਰ ਇਸ ਦੌਰਾਨ ਉਸ ਦੇ ਉੱਤੇ ਫਾਇਰਿੰਗ ਕੀਤੀ ਗਈ। ਪੁਲਿਸ ਨੇ ਪੜਤਾਲ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਇਸ ਫਾਇਰਿੰਗ ਦੇ ਪਿੱਛੇ ਇੱਕ ਐਸੇ ਪਿਓ ਦਾ ਹੱਥ ਹੈ ਜੋ ਆਪਣੇ ਬੱਚਿਆਂ ਦੀ ਕਸਟਡੀ ਲੈਣਾ ਚਾਹੁੰਦਾ ਸੀ। ਉਸ ਦਾ ਆਪਣੀ ਪਤਨੀ ਨਾਲ ਵਿਵਾਦ ਚੱਲ ਰਿਹਾ ਸੀ ਤੇ ਉਸ ਨੇ ਬਾਹਰਲੇ ਮੁਲਕ ਤੋਂ ਸੁਪਾਰੀ ਦਵਾ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਜਿਨ੍ਹਾਂ ਦੇ ਕੋਲੋਂ ਗੋਲੀਆਂ ਚਲਵਾਈਆਂ ਗਈਆਂ, ਉਹਨਾਂ ਦੇ ਨਾਲ ਡੀਲ ਹੋਈ ਸੀ ਕਿ ਉਹਨਾਂ ਨੂੰ Dubai ਸੈਟਲ ਕੀਤਾ ਜਾਊਗਾ। ਬਸ ਇਸੇ ਲਾਲਚ ਦੇ ਵਿੱਚ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਪੁਲਿਸ ਨੇ ਇਸ ਮਸਲੇ 'ਚ ਜੋਬਨਪ੍ਰੀਤ ਜੋਬਨ ਅਤੇ ਸੁਖਬੀਰ ਸਿੰਘ ਉਰਫ ਸੁੱਖ ਨੂੰ ਗ੍ਰਿਫਤਾਰ ਕਰ ਲਿਆ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਅੱਜ ਹਥਿਆਰ ਬਰਾਮਦ ਕਰਵਾਉਣ ਜਾ ਰਹੇ ਸਨ ਤੇ ਇਸ ਦੌਰਾਨ ਪੁਲਿਸ ਦੇ ਨਾਲ ਮੁਕਾਬਲਾ ਹੋ ਗਿਆ ਹੈ। ਫਿਲਹਾਲ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਇੱਕ ਸ਼ੂਟਰ ਜ਼ਖਮੀ ਹੋਇਆ ਹੈ ਔਰ ਅੱਗੇ ਦੀ ਜਿਹੜੀ ਪੜਤਾਲ ਹੈ ਉਹ ਜਾਰੀ ਹੈ।
ਅਠਾਰਾਂ ਅ, ਨਵੰਬਰ ਨੂੰ ਸਵੇਰੇ ਅਰਲੀ ਮਾਰਨਿੰਗ ਤੁਹਾਨੂੰ ਪਤਾ ਹੈ ਕਿ ਅ, ਛੇਹਰਟਾ ਥਾਣੇ ਦੇ ਅਧੀਨ ਵਰਿੰਦਰ ਸਿੰਘ ਉਹਨਾਂ ਦਾ ਮਰਡਰ ਹੋ ਗਿਆ ਸੀ ਔਰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਸੀ ਕਿ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ, ਉਹਨਾਂ ਨੇ ਬਿਲਕੁਲ ਨੇੜੇ ਕਲੋਜ਼ ਰੇਂਜ ਤੋਂ ਉਹਨਾਂ ਦੇ ਉਹਨਾਂ ਤੇ ਫਾਇਰ ਕੀਤਾ, ਜੋ ਕਿ ਉਹਨਾਂ ਦੇ ਗਰਦਨ 'ਚ ਲੱਗਿਆ ਤੇ ਅਨਫੋਰਚੂਨੇਟਲੀ ਉਹਨਾਂ ਦੀ ਹਸਪੀਟਲ ਜਾ ਕੇ ਡੈਥ ਹੋ ਗਈ। ਇਹ 'ਚ ਅਸੀਂ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ ਔਰ ਇਹਦੇ 'ਚ ਜਿਹੜਾ ਮੇਨ ਐਂਗਲ ਸਾਹਮਣੇ ਆਇਆ ਸੀ ਕਿ ਜਿਹੜੇ ਅ, ਇੱਕ ਅ, ਨਿਸ਼ਾਨ ਸਿੰਘ ਹੈਗਾ, ਉਹਦੀ ਆਪਣੀ ਵਾਈਫ ਨਾਲ ਝਗੜਾ ਸੀਗਾ, ਅ, ਅਰਸ਼ਪ੍ਰੀਤ ਕੌਰ ਨਾਲ, ਔਰ ਉਸ ਤੇ ਉਹਨਾਂ ਦਾ ਇੱਕ ਅੱਗੇ ਬੇਟਾ ਵੀ ਸੀਗਾ ਤੇ ਵਰਿੰਦਰ ਸਿੰਘ ਮਾਮਾ ਸੀ ਅਰਸ਼ਪ੍ਰੀਤ ਕੌਰ ਦਾ, ਇਹ ਪੈਰਵੀ ਕਰਦੇ ਸੀਗੇ। ਤੋਂ ਪਹਿਲਾਂ ਇਹਨਾਂ ਦਾ ਜਦੋਂ ਆਪਸ ਝਗੜਾ ਹੋਇਆ, ਉਸ ਤੋਂ ਬਾਅਦ ਫਿਰ ਫੈਸਲਾ ਹੋ ਗਿਆ ਬੈਠ ਕੇ ਬਟਾਲਾ ਦੇ ਏਰੀਏ ਦੇ ਵਿੱਚ, ਤੇ ਉੱਥੇ ਫਿਰ ਕਿਉਂਕਿ ਨਿਸ਼ਾਨ ਸਿੰਘ ਵੀ ਉਸ ਏਰੀਏ ਦਾ ਰਹਿਣ ਵਾਲਾ ਬਟਾਲੇ ਦਾ। ਉਸ ਤੋਂ ਬਾਅਦ ਹੁਣ ਲੇਟੈਸਟ ਇਹਨਾਂ ਨੂੰ ਕੋਈ ਉਹ ਕਾਫੀ ਥ੍ਰੈਟ ਕਰ ਰਹੇ ਸੀ, ਬੇਸਿਕਲੀ ਇਸ ਕਰਕੇ ਕਿ ਬੱਚਾ ਜਿਹੜਾ ਉਹਦੀ ਕਸਟਡੀ ਲੈਣ ਵਾਸਤੇ। ਉਸ ਤੋਂ ਬਾਅਦ ਅਚਾਨਕ ਇਹ ਜਿਹੜਾ ਮਰਡਰ ਹੁੰਦਾ, ਇਹਨੂੰ ਬੜਾ ਪ੍ਰੋਫੈਸ਼ਨਲੀ ਢੰਗ ਦੇ ਨਾਲ ਸਾਰਾ ਇਨਵੈਸਟੀਗੇਟ ਕਰਦੇ ਹੋਏ ਪਹਿਲਾਂ ਉਹਦਾ ਜਿਹੜਾ ਅ, ਭੈਣ ਤੇ ਭਣੋਈਆ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਗੁਰਲਾਲ ਤੇ ਪਰਮਜੀਤ ਕੌਰ, ਇਹ ਤਰਨਤਾਰਨ ਦੇ ਨੇ ਦੋਨੋਂ, ਕਿਉਂਕਿ ਨਿਸ਼ਾਨ ਦੇ ਸਾਰੀ ਪੈਰਵੀ ਇਹੀ ਕਰਦੇ ਸੀ ਔਰ ਇਹ ਬਾਰ-ਬਾਰ ਇਸ ਗੱਲ ਦੇ ਵਿੱਚ ਉਹਦਾ ਸਾਥ ਦਿੰਦੇ ਸੀਗੇ ਕਿ ਇਹਨਾਂ ਨੂੰ ਡਰਾ ਕੇ ਆਪਾਂ ਬੱਚਾ ਲੈ ਲਈਏ।
ਉਸ ਤੋਂ ਬਾਅਦ ਕਿਉਂਕਿ ਸ਼ੂਟਰ ਬਿਲਕੁਲ ਅਨਆਇਡੈਂਟੀਫਾਈਡ ਸੀ, ਉਹਨਾਂ ਨੂੰ ਬਹੁਤ ਪ੍ਰੋਫੈਸ਼ਨਲੀ ਅਸੀਂ ਟਰੈਕ ਕੀਤਾ। ਉਹਦੇ ਦੋਨੋਂ ਸ਼ੂਟਰ ਜਿਹੜੇ ਕਾਬੂ ਕਰ ਲਏ ਗਏ। ਜੋਬਨਪ੍ਰੀਤ ਏਲੀਅਸ ਜੋਬਨ, ਇਹ ਫਤੂਪੁਰ ਪਿੰਡ ਹੈਗਾ ਕੋਟਲੀ ਸੂਰਤ ਮੱਲੀ ਸਿੰਘ ਅ, ਮੱਲੀ, ਜਿਹੜਾ ਗੁਰ ਅ, ਗੁਰਦਾਸਪੁਰ ਦਾ ਥਾਣਾ ਹੈ ਬਟਾਲੇ ਦਾ। ਔਰ ਉਸ ਤੋਂ ਇਲਾਵਾ ਸੁਖਬੀਰ ਸਿੰਘ ਏਲੀਅਸ ਸੁਖ, ਵਿਲੇਜ ਮਾਹਲ ਕਲਾਨੌਰ ਗੁਰਦਾਸਪੁਰ ਦਾ ਹੈ। ਇਹ ਦੋਨਾਂ ਦੀ ਏਜ ਤਕਰੀਬਨ ਬਾਈ ਸਾਲ ਹੈਗੀ ਹੈ, ਅਨਇੰਪਲੋਇਡ ਨੇ। ਔਰ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਪਤਾ ਲੱਗੀ ਸੀ ਕਿ ਜਿਹੜਾ ਨਿਸ਼ਾਨ ਹੈ, ਉਹਦੇ ਬਾਰੇ ਪਤਾ ਲੱਗਿਆ ਸ਼ਾਇਦ ਬਾਹਰ ਹੈ ਕਿਤੇ, ਕਨਫਰਮ ਨਹੀਂ ਅਜੇ ਹੋ ਸਕਿਆ, ਬਟ ਉਹਨੇ ਦੋ ਬੰਦਿਆਂ ਨੂੰ ਲਾਲਚ ਦਿੱਤਾ ਕਿ ਤੁਹਾਨੂੰ ਮੈਂ Dubai ਸੈਟਲ ਕਰਾ ਦੂੰਗਾ, ਤੁਸੀਂ ਮੇਰੇ ਵਾਸਤੇ ਇਹ ਕੰਮ ਕਰ ਦਿਓ, ਤੇ ਇਹਨਾਂ ਨੂੰ ਪਿਸਟਲ ਵੀ ਪ੍ਰੋਵਾਈਡ ਕੀਤਾ ਗਿਆ। ਉਸ ਦੀ ਪੁੱਛਗਿੱਛ ਦੇ ਵਿੱਚ ਜੋਬਨ ਤੋਂ ਪਤਾ ਲੱਗਿਆ ਕਿ ਜਿਹੜਾ ਮੇਰਾ ਗਲੌਕ ਪਿਸਟਲ ਜਿਹਦੇ ਨਾਲ ਉਹਨੇ ਵਾਰਦਾਤ ਕੀਤੀ ਹੈ, ਉਹਨੇ ਇੱਥੇ ਛੁਪਾਇਆ ਹੋਇਆ ਸੀਗਾ ਇਸ ਏਰੀਏ ਦੇ ਥਾਣਾ ਛੇਹਰਟਾ ਦੇ ਜਿੱਥੇ ਆਪਾਂ ਖੜੇ ਹਾਂ। ਤੋ ਜਦੋਂ ਪੁਲਿਸ ਪਾਰਟੀ ਐਸਐਚਓ ਲਵਪ੍ਰੀਤ ਦੀ ਅ, ਰਹਿਨੁਮਾਈ ਦੇ ਵਿੱਚ ਇੱਥੇ ਆਈ ਤੇ ਉਹ ਸਾਰੀ, ਕਿਉਂਕਿ ਅੱਜ ਕੱਲ੍ਹ ਪ੍ਰੋਟੋਕਾਲ ਹੈਗਾ ਅ, ਸਾਰਾ ਜਿਹੜਾ ਅ, ਵੀ, ਅ, ਆਪਣੇ ਸਾਰੀ ਵੀਡੀਓਗ੍ਰਾਫੀ ਵੀ ਹੁੰਦੀ ਹੈ, ਤਾਂ ਉੱਥੇ ਜਦੋਂ ਉਹ ਕਰ ਰਹੇ ਸੀਗੇ ਰਿਕਵਰੀ ਵਾਸਤੇ, ਉਹਨੇ ਜਿੱਥੇ ਦਬ- ਅ, ਰੱਖਿਆ ਹੋਇਆ ਸੀ ਛੁਪਾ ਕੇ, ਉਹਨੇ ਜਿੱਦਾਂ ਹੱਥ ਨਾਲ ਕੱਢਿਆ ਤਾਂ ਉਹਨੂੰ ਪਤਾ ਸੀ ਕਿ ਪਿਸਟਲ ਕੌਕ ਰੱਖਿਆ ਹੋਇਆ ਸੀਗਾ। ਉਹਨੇ ਇਮੀਡੀਏਟਲੀ ਇੱਕ ਗੋਲੀ ਅ, ਜਿਹੜੀ ਹੈ ਚਲਾਈ ਔਰ ਹੈੱਡ ਕਾਂਸਟੇਬਲ ਜਿਹੜਾ ਹੈਗਾ ਉੱਥੇ ਅ, ਗੁਰਿੰਦਰ ਸਿੰਘ, ਉਹਦੇ ਬਿਲਕੁਲ ਕੰਨ ਦੇ ਕੋਲ ਦੀ ਨਿਕਲ ਗਈ ਸਿਰ ਕੋਲੋਂ ਤੇ ਉਹ ਅ, ਮਸਾਂ ਬਚਿਆ। ਉਹ ਦੂਰੋਂ ਜਿਹੜਾ ਲਵਪ੍ਰੀਤ ਐਸਐਚਓ ਨੇ ਬੜੇ ਅਲਰਟ ਹੁੰਦੇ ਹੋਏ ਆਪਣੇ ਜਿਹੜਾ ਸਰਵਿਸ ਵੈਪਨ ਉਹ ਤੋਂ ਗੋਲੀ ਚਲਾਈ, ਜੋ ਕਿ ਉਹਦੀ ਅ, ਅ, ਲੱਤ ਤੇ ਲੱਗੀ। ਉਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਔਰ ਦੋਨੇ ਜਿਹੜੇ ਮੁਲਜ਼ਮ ਨੇ ਇਹ ਅਰੈਸਟ ਹੋ ਚੁੱਕੇ ਇਸ ਕੇਸ 'ਚ ਔਰ ਇਹ ਟੋਟਲ ਕੇਸ ਸੋਲਵ ਹੋਇਆ। ਹੁਣ ਇਹਦੇ 'ਚ ਜਿਹੜਾ ਮੇਨ ਗੱਲ ਹੈ ਕਿ ਨਿਸ਼ਾਨ ਸਿੰਘ ਨੂੰ ਲੱਭਣਾ ਬਹੁਤ ਜ਼ਰੂਰੀ ਹੈ। ਉਹਦੀ ਅਸੀਂ ਸਾਰਾ ਦੇਖ ਰਹੇ ਹਾਂ ਕਿ ਉਹਦੀ ਵੇਅਰ ਅਬਾਊਟਸ ਕਿੱਥੇ ਨੇ ਔਰ ਬੜੀ ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਇਹ ਜਿਹੜਾ ਮਰਡਰ ਹੈ, ਇਹ completely it stands traced.
Sir, reason ਇਹਨਾਂ ਦਾ ਇਹੋ ਹੀ ਸੀਗਾ ਅਹ, ਇਹਨਾਂ ਦੇ ਮਰਡਰ ਕਰਨ ਦਾ ਵਰਿੰਦਰ ਸਿੰਘ ਦੇ, ਕਿ ਜਿਹੜਾ ਇਹਨਾਂ ਡਿਸਪਿਊਟ ਜਿਵੇਂ ਦੱਸਿਆ ਤੁਸੀਂ?
ਹਾਂਜੀ ਹਾਂਜੀ ਬਿਲਕੁਲ ਇਹੀ ਗੱਲ ਮੋਟਿਵ ਨਿਕਲ ਰਿਹਾ, ਕਿਉਂਕਿ ਮੇਨ ਨਿਸ਼ਾਨ ਨੇ ਹੀ ਸਾਰਾ ਕੰਮ ਕਰਾਇਆ ਔਰ ਲਾਲਚ ਨਾਲ ਇਹਨਾਂ ਨੂੰ ਜਿਵੇਂ ਸੁਪਾਰੀ ਦੇ ਕੇ ਜਾਂ ਲਾਲਚ ਦੇ ਕੇ ਇਹ ਕੰਮ ਕਰਵਾਇਆ ਦੋਨਾਂ ਤੋਂ।
ਜੀ, ਔਰ ਸਰ Dubai ਇਹਨਾਂ ਨੂੰ ਅਹ, ਦੋਵਾਂ ਨੂੰ ਕਿਹਾ ਕਿਹਾ ਸੀ ਕਿ ਤੈਨੂੰ ਦੋਵਾਂ ਦੋਵਾਂ ਨੂੰ Dubai ਐਡਜਸਟ ਕਰ ਦਿੱਤਾ ਜਾਏਗਾ ਕੰਮ ਦੀ ਉੱਥੇ, ਅਹ, ਜਦ ਕਿ ਅਹ, ਇਹਨਾਂ ਦੇ ਹੋਰ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਪਹਿਲਾਂ ਹੈਗਾ ਸੀ ਕੋਈ ਸ਼ੂਟਰ ਦਾ?
ਨਹੀਂ, ਇਹਨਾਂ ਦਾ ਕੋਈ ਪੁ- ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ, ਲਾਲਚ 'ਚ ਹੀ ਆਏ। ਤੁਹਾਨੂੰ ਪਤਾ ਹੀ ਹੈ ਇਹ ਝੂਠੇ ਵਾਅਦੇ ਇਹੋ ਜਿਹੇ ਲੋਕ ਕਰਦੇ ਆ ਬਾਹਰ ਬੈਠੇ। ਕਿਹਨੇ Dubai ਭੇਜਣਾ ਸੀ? ਇਹ ਦੋਨੇ ਜਣੇ ਹੁਣ ਜੇਲ੍ਹ 'ਚ ਮਰਡਰ ਫੇਸ ਕਰਨਗੇ ਟ੍ਰਾਇਲ।
ਸਰ, Dubai ਮੇਨ Dubai ਦਾ ਲਾਲਚ ਸੀ ਜਿਹਦੇ ਕਰਕੇ ਸ਼ੂਟਰ ਬਣੇ
ਹਾਂਜੀ, ਮਤਲਬ ਉਹਨਾਂ ਕਿਹਾ ਤੁਹਾਨੂੰ ਬਾਹਰ ਸੈਟਲ ਕਰ ਦਾਂਗਾ Dubai ਦੇ ਵਿੱਚ।
ਤੇ ਇਹ ਦੋਨੋਂ ਸ਼ੂਟਰ ਬਣ ਗਏ।
ਹਾਂ, ਮਤਲਬ ਇੱਕ ਨੇ ਮੋਟਰਸਾਈਕਲ ਚਲਾਇਆ, ਬੇਸਿਕਲੀ ਜਿਹੜੀ ਗੋਲੀ ਚਲਾਈ ਜੋਬਨਪ੍ਰੀਤ ਨੇ ਚਲਾਈ ਹੈ।
ਵੈਪਨ ਸਰ ਇਸ ਤੋਂ ਇਲਾਵਾ ਹੋਰ ਤਾਂ ਨਹੀਂ ਕੋਈ ਯੂਜ਼ ਹੋਇਆ, ਇਹੋ ਹੀ ਸੀਗਾ ਵੈਪਨ?
ਇਹ ਗਲੌਕ ਹੈਗਾ ਜੀ, ਆਪਣੇ ਨੌਂ ਐਮ ਐਮ ਦਾ ਆਸਟਰੀਅਨ ਮੇਡ ਹੈ, ਬੜਾ ਸਫਿਸਟੀਕੇਟਡ ਵੈਪਨ ਹੈ। ਇਹ ਵੀ ਉਹਨੇ ਨਿਸ਼ਾਨ ਨੇ ਹੀ ਇਹਨੂੰ ਪ੍ਰੋਵਾਈਡ ਕਰਵਾਇਆ।
ਤੇ ਸਰ, ਇਹ ਗਲੋਕ ਆਇਆ ਕਿੱਥੋਂ ਲੱਗੋ ਜੇਕਰ ਇੰਨੇ ਇੰਨਾ?
ਨਿਸ਼ਾਨ ਨੇ ਉੱਥੇ ਰਖਵਾਇਆ ਸੀਗਾ ਜੀ, ਬਟਾਲੇ ਏਰੀਏ 'ਚ ਦਵਾਇਆ ਸੀ ਇਹਨਾਂ ਨੂੰ। ਉਸ ਤੋਂ ਬਾਅਦ ਹੀ ਇਹਨਾਂ ਨੇ ਇਸ ਅ, ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਉਸੇ ਵੈਪਨ ਨਾਲ।
ਤੇ ਜਿਸ ਤਰ੍ਹਾਂ ਕਾ ਈਜ਼ੀ ਗਲੋਕ ਮਿਲਣਾ ਸ਼ੁਰੂ ਹੋ ਗਏ ਸਰ, ਕਿੰਨਾ ਖਤਰਾ ਸਮਝਦੇ ਹੋ ਇਸ ਚੀਜ਼ ਨੂੰ?
ਦੇਖੋ, ਅਸੀਂ ਤਾਂ ਤੁਹਾਨੂੰ ਪਤਾ ਆਪਾਂ ਰੈਗੂਲਰਲੀ ਫੜ ਵੀ ਰਹੇ ਹਾਂ, ਪਰ ਕ੍ਰਾਸ ਬਾਰਡਰ ਆ ਰਹੇ ਨੇ ਵੈਪਨਸ ਦੀ ਕੰਸਾਈਨਮੈਂਟ। ਪਿੱਛੇ ਬਹੁਤ ਜ਼ਿਆਦਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਫੜੀਆਂ ਗਈਆਂ ਔਰ ਅੱਗੇ ਵੀ ਅਸੀਂ ਇਸੇ ਤਰ੍ਹਾਂ ਜਿਹੜਾ ਆਪਣਾ ਆਪਰੇਸ਼ਨ ਸਾਡੇ ਜਾਰੀ ਨੇ। ਬਹੁਤ ਜਲਦੀ ਅਸੀਂ ਹੋਰ ਆਪਰੇਸ਼ਨਸ ਨੂੰ ਵੀ ਅੰਜਾਮ ਦ- ਦਿੰਦੇ ਰਹਿੰਦੇ ਹਾਂ ਟਾਈਮ ਟੂ ਟਾਈਮ ਔਰ ਬਹੁਤ ਜਲਦੀ ਇਹਦੇ 'ਚ ਸਕਸੈਸ ਅਸੀਂ ਲਵਾਂਗੇ, ਕਿਉਂਕਿ ਇਸ ਕੇਸ 'ਚ ਵੀ ਸਾਨੂੰ ਇੱਕ ਜਿਹੜੀ ਹੈ ਥੋੜੀ ਭਿਣਕ ਮਿਲੀ ਹੈ ਕਿ ਕਿਸ ਤਰ੍ਹਾਂ ਇਹ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ, ਕਿਹਨੇ ਕੀਤਾ। ਉਸ ਐਂਗਲ ਨੂੰ ਵੀ ਅਸੀਂ ਬੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਚੌਵੀ ਘੰਟਿਆਂ ਦੇ ਵਿੱਚ ਦੋ ਐਨਕਾਊਂਟਰ ਕੀਤੇ।
ਨਿਸ਼ਾਨ ਕੋਈ ਕ੍ਰਿਮੀਨਲ ਹੈ ਬਹੁਤ ਵੱਡਾ।
ਬੀਤੀ ਰਾਤ ਵੀ ਇੱਕ ਐਨਕਾਊਂਟਰ ਹੋਇਆ, ਜੇ ਚੌਵੀ ਘੰਟੇ ਪੂਰੇ ਨਹੀਂ ਹੋਏ ਤੇ ਦੋ ਐਨਕਾਊਂਟਰ ਸਰ ਹੋ ਗਏ ਨੇ। ਪੁਲਿਸ ਦੀ ਕਾਰਗੁਜ਼ਾਰੀ ਪਲੱਸ ਇਹ ਜਿਹੜੇ ਐਨਕਾਊਂਟਰ ਹੋਏ ਸੀਗੇ, ਉਹਨਾਂ ਤੋਂ ਪਹਿਲਾਂ ਇਹਨਾਂ ਨੇ ਵਾਰਦਾਤਾਂ ਵੱਡੀਆਂ ਨੂੰ ਅੰਜਾਮ ਦਿੱਤਾ ਸੀ, ਤਾਂ ਉਸ ਤੋਂ ਬਾਅਦ ਇਹ ਪੁਲਿਸ ਨੇ ਕਾਰਵਾਈ ਨੂੰ ਅੰਜਾਮ ਦਿੱਤਾ ਜੀ।
ਦੇਖੋ, ਬੇਸਿਕਲੀ ਅਸੀਂ ਮੈਂ ਤਾਂ ਇਹ ਕਹਿੰਦਾ ਕਿ ਚੌਵੀ ਘੰਟੇ 'ਚ ਲੱਭ ਲਿਆ ਮਰਡਰ ਕੇਸ। ਬੜਾ ਸੈਂਸੇਸ਼ਨਲ ਮਰਡਰ ਸੀਗਾ ਔਰ ਇਹਨੂੰ ਲੱਭਣਾ ਬਹੁਤ ਜ਼ਰੂਰੀ ਸੀ। ਇਹ ਤਾਂ ਚਾਂਸ ਜਿਸ ਤਰ੍ਹਾਂ ਬਣਿਆ, ਉਸ ਤਰ੍ਹਾਂ ਪੁਲਿਸ ਨੇ ਸੈਲਫ ਡਿਫੈਂਸ ਦੇ ਵਿੱਚ ਫਾਇਰ ਕਰਕੇ ਇਹ ਗੱਲ ਹੋਈ।
ਸਰ, ਨਿਸ਼ਾਨ ਕੋਈ ਅਪਰਾਧੀ ਬਹੁਤ ਵੱਡਾ ਜੀ?
ਅਪਰਾਧੀ ਤਾਂ ਨਹੀਂ ਹੈ, ਪਰ ਡੈਫੀਨੇਟਲੀ ਅਪਰਾਧੀ ਪ੍ਰਵਿਰਤੀ ਦਾ ਮਾਲਕ ਜ਼ਰੂਰ ਇਸ ਸਾਹਮਣੇ ਆ ਰਿਹਾ, ਕਿਉਂਕਿ ਦੇਖੋ ਜਿਸ ਤਰ੍ਹਾਂ ਉਹ ਆਪਣੇ ਮੈਟਰੀਮੋਨੀਅਲ ਡਿਸਪਿਊਟ ਨੂੰ ਸੈਟਲ ਕਰਾਉਣ ਵਾਸਤੇ ਥ੍ਰੈਟਨ ਕਰ ਰਿਹਾ ਔਰ ਬੱਚਾ ਲੈਣ ਵਾਸਤੇ ਥ੍ਰੈਟਨ ਕਰ ਰਿਹਾ, ਤੇ ਉੱਪਰੋਂ ਇਹੋ ਜਿਹੀ ਹੱਦ ਪਾਰ ਉਹਨੇ ਕਰ ਦਿੱਤੀ ਕਿ ਬੰਦੇ ਨੂੰ ਮਰਵਾ ਹੀ ਦਿੱਤਾ, ਮਾਮਿਆਂ ਜਿਹੜਾ ਉਹਦੀ ਪੈਰਵੀ ਕਰ ਰਿਹਾ ਸੀ। ਦਿਸ ਸ਼ੋਜ਼ ਕਿ ਬੰਦਾ ਉਹ ਕ੍ਰਿਮੀਨਲ ਬੈਂਟ ਆਫ ਮਾਈਂਡ ਦਾ ਹੈਗਾ।
ਸਰ, ਵੀਡੀਓਗ੍ਰਾਫੀ ਤੁਸੀਂ ਕਿਹਾ ਪ੍ਰੋਟੋਕਾਲ ਹੈ, ਵੀਡੀਓਗ੍ਰਾਫੀ ਸਾਰੀ ਹੋਈ ਹੈ, ਇਹ ਸ਼ੇਅਰ ਵੀ ਕਰੋਗੇ ਜਾਂ ਇਸ ਰਿਕਾਰਡ ਦਾ ਹਿੱਸਾ?
ਨਹੀਂ, ਇਹ ਤਾਂ ਅ, ਇੱਕ ਪ੍ਰੋ- ਉਹ ਉਹਦੇ ਚ ਹੀ ਜਾਂਦਾ ਜੀ, ਜੁਡੀਸ਼ੀਅਲ ਡਾਕੂਮੈਂਟ ਬਣ ਜਾਂਦਾ, ਪੁਲਿਸ ਫਾਈਲ ਦੇ ਨਾਲ ਹੀ ਲੱਗਦਾ।
ਠੀਕ ਹੈ, ਠੀਕ ਹੈ ਜੀ ਸਰ।
Thank you ਜੀ।
ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ।
ਇੱਕ ਇੱਕ ਮਿੰਟ।